500-500 ਤੋਂ ਘੱਟ ਤਾਲਾ ਨਹੀਂ ਆਉਂਦਾ। ਤਾਲੇ ਹੁਣ ਫਿਰ ਮੈਂ ਛੱਡ ਕੇ ਕਿਤੇ ਜਾ ਖਿਸਕਣ ਜੋਗਾ ਨਹੀਂ, ਜਾਣ ਜੋਗਾ ਨਹੀਂ ਵੀ ਹੁਣ ਕਿਸੇ ਪਾਸੇ।
ਇਹ ਕਿੱਦਣ ਦੀ ਘਟਨਾ? ਰਾਤ ਦੀ ਦਿਨ?
ਅੱਜ ਰਾਤ ਦੀ, ਰਾਤੀ 10 ਵਜੇ ਤੇ ਮੈਂ ਇੱਥੋਂ ਬੰਦ ਕਰਕੇ ਗਿਆ ਦੁਕਾਨ ਵਧਾ ਕੇ। 10 ਵਜੇ ਮੈਂ ਦੁਕਾਨ ਵਧਾ ਕੇ ਗਿਆ ਤੇ ਸਵੇਰੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ। ਜਦੋਂ ਖੁੱਲ੍ਹਾ ਸੀ ਤਾਂ ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਦੁੱਧ ਲੈ ਕੇ ਮੈਂ ਆਇਆ ਤੇ ਦੁੱਧ ਵੀ ਕੋਈ ਗਾਹਕ ਰੌਲਾ ਗੋਲਾ ਪੈਣ ਕਰਕੇ ਉਹ ਉੱਦਾਂ ਦਾ ਉੱਦਾਂ ਹੀ ਪਿਆ। ਮੇਰਾ ਆਪਣਾ ਹੀ ਮਨ ਠੀਕ ਨਹੀਂ ਦਾ ਕੀ ਸੇਲ ਕਰਨਾ ਤੇ ਕੀ ਨਹੀਂ ਕਰਨਾ।
ਕਿੰਨੇ ਕੁ ਪੈਸੇ ਦਾ ਨੁਕਸਾਨ ਹੋਇਆ?
ਪੈਸੇ ਕੋ ਕਮ ਸੇ ਕਮ 15,000 ਦਾ ਨੁਕਸਾਨ ਹੋ ਹੀ ਗਿਆ।
ਕੈਸ਼ ਵੀ ਹੈਗਾ ਸੀ?
ਕੈਸ਼ 6,000 ਕੈਸ਼ ਸੀ।
ਤੇ ਬਾਕੀ ਸਮਾਨ ਲੈ ਗਏ?
ਬਾਕੀ ਸਮਾਨ ਲੈ ਗਏ।
ਤੇ ਤਾਲਾ ਲੱਗਾ ਸੀ ਜਾਂ ਤਾਲਾ ਲਾਉਣ ਦਾ ਚੇਤਾ ਭੁੱਲ ਗਿਆ ਤੁਹਾਨੂੰ?
ਨਹੀਂ, ਹਾਂਜੀ, ਆਪਣੇ ਤਾਲਾ ਮੈਂ ਗੱਲੇ ਦਾ ਵੀ ਲਾਏ ਦਾ ਸੀ, ਇਹ ਵੀ ਟਫਨ ਦਾ ਵੀ ਲਾਏ ਦਾ ਸੀ। ਦੋਨੇ ਤਾਲੇ ਬਾਹਰ ਸ਼ਟਰ ਨੂੰ ਲਾਏ ਦੇ ਸੀਗੇ, ਦੋਨੇ ਹੀ ਟੁੱਟੇ ਹੋਏ ਆ। ਤੇ ਟਫਨ ਦਾ ਵੀ ਟੁੱਟਿਆ ਹੋਇਆ ਤਾਲਾ। ਸਭ ਕੁਝ ਤੋੜ ਕੇ ਤਾਲੇ ਤੇ ਫਿਰ।
ਤੁਹਾਨੂੰ ਸਵੇਰੇ ਪਤਾ ਲੱਗਾ?
ਮੈਂ ਸਵੇਰੇ 8 ਵਜੇ ਆਇਆ। ਮੈਂ ਇਕੱਲਾ ਮੈਂ ਹੈਗਾ, ਅੱਗੇ ਤੇ ਦੋ ਜਣੇ ਸੀਗੇ ਮੁੰਡੇ ਘਰੇ ਸੀਗਾ ਤੇ ਆਈ ਪਿਓ ਪੁੱਤ ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਫ਼ ਸਫਾਈ ਕਰਨ ਲੱਗ ਜਾਂਦਾ ਸੀ, ਮੈਂ ਘਰ ਨੂੰ ਚਲੇ ਜਾਂਦਾ ਸੀ। ਮੈਂ ਦੁੱਧ ਦੱਧ ਪਿੱਛੋਂ ਪਿੰਡੋਂ ਗਰਾਹ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਨੂੰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਡਬਲ ਗੇੜਾ ਸਵੇਰੇ ਲਾਇਆ ਨਹੀਂ ਜਾਂਦਾ ਤੇ ਉੱਧਰੋਂ ਮੈਂ ਸ਼ਾਮ ਨੂੰ ਕੈਨੀਆਂ ਲੈ ਜਾਣਾ ਤੇ ਆਉਣ ਲੱਗੇ ਸਵੇਰੇ ਮੈਂ ਉੱਧਰੋਂ ਦੁੱਧ ਲੈ ਕੇ ਆਉਣਾ। ਜਦੋਂ ਦੁੱਧ ਲੈ ਕੇ ਆਇਆ ਤੇ ਮੈਂ 7:45 ਵਜੇ ਪਹੁੰਚਿਆ ਤੇ ਆਉਂਦਿਆਂ ਨੂੰ ਦੇਖਿਆ ਉੱਥੇ ਮੈਂ ਸਾਈਕਲ ਹੀ ਖੜ੍ਹਾ ਕੀਤਾ ਤੇ ਆਉਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ ਮੈਂ ਰਾਤ ਚੰਗਾ ਭਲਾ ਬੰਦ ਕਰਕੇ ਗਿਆ, ਸਭ ਕੁਝ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਚੈੱਕ ਕਰਕੇ ਜਾਈਦਾ ਤੇ ਫਿਰ ਸਵੇਰ ਨੂੰ ਜਦੋਂ ਦੇਖਿਆ ਸ਼ਟਰ ਖੁੱਲ੍ਹਾ।
ਤੁਹਾਡਾ ਨਾਂ ਕੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਹੈ।
ਤੇ ਇਹ ਕਿੱਥੇ ਪੈਂਦੀ ਹੈ ਦੁਕਾਨ?
ਇਹ ਦੁਕਾਨ ਪੈਂਦੀ ਆ ਆਨੰਦ ਵਿਹਾਰ ਹੈ ਕਲੋਨੀ, ਇੱਥੇ ਬੋਰਡ ਲੱਗੇ ਦਾ ਨਾਲ ਹੀ ਗਲੀ 'ਚ, ਆਨੰਦ ਵਿਹਾਰ ਕਲੋਨੀ।
ਤੇ ਪੁਲਿਸ ਆਈ ਸੀ, ਕੰਪਲੇਂਟ ਕੀਤੀ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ?
ਹਾਂ, ਪੁਲਿਸ ਕੰਪਲੇਂਟ ਦੁਪਹਿਰੇ ਮੈਂ ਲਿਖਾ ਕੇ ਆਇਆ।
ਪੁਲਿਸ ਆਈ ਸੀ ਮੌਕਾ ਵੇਖਣ?
ਪੁਲਿਸ ਨਹੀਂ ਆਈ ਅਜੇ। ਉਹ ਸਵੇਰੇ ਆਏ ਸੀਗੇ 112 ਨੰਬਰ ਵਾਲੇ, ਮੌਕਾ ਦੇਖ ਕੇ ਉਹ ਮੂਵੀ ਬਣਾ ਕੇ ਲੈ ਕੇ ਗਿਆ ਮੋਬਾਈਲ 'ਚ ਤੇ ਪੁਲਿਸ ਦੀ ਮੈਂ FIR ਕਰਾਇਆ ਸੀਗਾ ਦਰਜ, ਕੰਪਲੇਂਟ ਕਰਾਇਆ ਸੀ। ਅਜੇ ਪੁਲਿਸ ਵਾਲੇ ਕਹਿੰਦੇ ਅਸੀਂ ਮੌਕਾ ਦੇਖਣ ਆਉਣਾ ਤੇ ਉਹ ਆਏ ਨਹੀਂ ਅਜੇ ਤੱਕ।
ਤੇ ਕੈਮਰੇ ਕੋਈ ਲੱਗੇ ਆ ਲਾਗੇ ਛਾਗੇ?
ਕੈਮਰੇ ਲੱਗੇ ਆ, ਗਲੀ 'ਚ ਲੱਗੇ ਆ, ਪਰ ਉਹ ਪਰਾਂ ਉਹਨਾਂ ਦਾ ਮੂੰਹ ਪਰਾਂ, ਪੂਰੀ ਗਲੀ ਪਰਾਂ ਨੂੰ ਦਿਖਾਉਂਦੇ ਆ, ਉਹਨਾਂ ਨੂੰ ਨਹੀਂ ਹੈਗਾ ਮੂੰਹ।
ਪਹਿਲਾਂ ਵੀ ਕਦੀ ਤੁਹਾਡੀ ਦੁਕਾਨ ਤੇ?
ਮੈਨੂੰ ਡੇਢ ਮਹੀਨਾ ਤੇ ਹੋਇਆ ਦੁਕਾਨ ਖੋਲ੍ਹੇ ਦੇ, ਚਾਲੂ ਕੀਤੇ ਦੇ।
ਤੇ ਹੁਣ ਪਹਿਲੇ ਅਜੇ ਡੇਢ ਮਹੀਨਾ ਹੀ ਹੋਇਆ ਤੇ ਚੋਰੀ ਹੋ ਗਈ?
ਹਾਂਜੀ, ਇਹ ਡੇਢ ਮਹੀਨਾ ਹੀ ਹੋਇਆ।
ਤੇ ਇੱਕ
ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਆ ਵੀ ਪ੍ਰਸ਼ਾਸਨ ਸਾਨੂੰ ਇਨਸਾਫ ਦਵਾਏ,
ਚੋਰਾਂ ਨੂੰ ਫੜੇ।
ਇਹਨਾਂ ਚੋਰਾਂ ਨੂੰ ਫੜੇ, ਨਸ਼ੇੜੀਆਂ ਨੂੰ ਕੰਟਰੋਲ ਕਰੇ ਤੇ ਆਪੇ ਹੀ ਸਾਰਾ ਕੁਝ ਸਹੀ ਹੋ ਜਾਂਦਾ। ਪ੍ਰਸ਼ਾਸਨ ਕੋਲੋਂ ਤੇ ਇਹੀ ਮੰਗ ਕਰਦੇ ਆ।